ਹਰੇ ਹਰੇ ਘਾਹ ਉੱਤੇ ਉੱਚੀਆਂ ਹਵੇਲੀਆਂ, ਹਰੇ ਹਰੇ ਘਾਹ ਉੱਤੇ ਉੱਚੀਆਂ ਹਵੇਲੀਆਂ। ਨਣਦ ਤੇ ਭਰਜਾਈ ਦੋਵੇਂ ਪੱਕੀਆਂ ਸਹੇਲੀਆਂ, ਨਣਦ ਤੇ ਭਰਜਾਈ ਦੋਵੇਂ ਪੱਕੀਆਂ ਸਹੇਲੀਆਂ। ਵਗਦੀ ਨਦੀ ਦੇ ਵਿੱਚ ਸੁੱਟਦੀਆਂ ਮੇਖਾਂ, ਵਗਦੀ ਨਦੀ ਦੇ ਵਿੱਚ ਸੁੱਟਦੀਆਂ ਮੇਖਾਂ। ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ। ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਪੇਕਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਪੇਕਿਆਂ ਦੇ ਬੂਹੇ। ਸੱਸ ਮੇਰੀ ਨੇ ਮੁੰਡੇ ਜੰਮੇ ਰੌਣੇ ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ, ਕਾਲੇ ਕੱਛੇ ਪਾਉਣੇ ਨੀ, ਕਹਿੰਦੇ ਕਾਲੇ ਕੱਛੇ ਪਾਉਣੇ। ਬੱਲੇ ਬੱਲੇ ਵੀ ਨਾਨਾ ਨਾਨੀ ਰੱਬ ਵਰਗੇ, ਬੱਲੇ ਬੱਲੇ ਨੀ ਨਾਨਾ ਨਾਨੀ ਰੱਬ ਵਰਗੇ। ਦੋਹਤੇ ਦੋਹਤੀਆਂ ਨੂੰ ਲਾਡ ਲਡਾਉਂਦੇ, ਨਾਨਾ ਨਾਨੀ ਰੱਬ ਵਰਗੇ। ਦੋਹਤੇ ਦੋਹਤੀਆਂ ਨੂੰ ਲਾਡ ਲਡਾਉਂਦੇ, ਨਾਨਾ ਨਾਨੀ ਰੱਬ ਵਰਗੇ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜਿਓ ਵੀਰਨੋ। ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜਿਓ ਵੀਰਨੋ। ਬੱਲੇ ਬੱਲੇ ਨੀ ਵੀਰ ਘਰ ਪੁੱਤ ਜੰਮਿਆ, ਬੱਲੇ ਬੱਲੇ ਨੀ ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਕਿੱਥੇ ਤਾਂ ਰੱਖਾਂ ਤੇਰੇ ਹਲ ਤੇ ਪੰਜਾਲੀ, ਕਿੱਥੇ ਤਾਂ ਰੱਖਾਂ ਤੇਰੇ ਹਲ ਤੇ ਪੰਜਾਲੀ। ਕਿੱਥੇ ਖੜਾਵਾਂ ਤੇਰਾ ਜਾਮਾ ਮੁੰਡਿਆ, ਤੈਨੂੰ ਜੱਚਦਾ ਏ ਕੁੜਤਾ ਪਜਾਮਾ ਮੁੰਡਿਆ, ਤੈਨੂੰ ਜੱਚਦਾ ਏ ਕੁੜਤਾ ਪਜਾਮਾ ਮੁੰਡਿਆ, ਤੈਨੂੰ ਜੱਚਦਾ ਏ ਕੁੜਤਾ ਪਜਾਮਾ ਮੁੰਡਿਆ। ਨਾ ਕਿੱਕਰ ਤੇ ਚੜ੍ਹਦੀ ਆਂ, ਨਾ ਜਾਮਣ ਤੇ ਚੜ੍ਹਦੀ ਆਂ, ਨਾ ਕਿੱਕਰ ਤੇ ਚੜ੍ਹਦੀ ਆਂ, ਨਾ ਜਾਮਣ ਤੇ ਚੜ੍ਹਦੀ ਆਂ। ਦਾਦਕਿਆਂ ਦੇ ਲੱਛਣ ਮਾੜੇ ਮੈਂ ਤਾਂ ਰਾਖੀ ਕਰਦੀ ਆਂ, ਦਾਦਕਿਆਂ ਦੇ ਲੱਛਣ ਮਾੜੇ ਮੈਂ ਤਾਂ ਰਾਖੀ ਕਰਦੀ ਆਂ।
ਭੂਆ ਕੁੜੀ ਨੂੰ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ। ਭੂਆ ਕੁੜੀ ਨੂੰ ਵੇਚ ਕੇ ਅਸੀਂ ਫੋਰਡ ਟਰੈਕਟਰ ਲੈਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਕਿੱਲਾ ਵਾਹੁਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਕਿੱਲਾ ਵਾਹੁਣਾ। ਗੁੱਸਾ ਨਾ ਕਰਿਓ ਦਾਦਕਿਓ, ਅਸੀਂ ਇੱਕੋ ਕਿੱਲਾ ਵਾਹੁਣਾ। ਤਾਵੇ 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 ਖੁੱਲ੍ਹ ਕੇ ਨੱਚ ਲੈ ਨੀ, ਤੇਰੀ ਭਾਬੀ ਬੋਲੀਆਂ ਪਾਵੇ। ਖੁੱਲ੍ਹ ਕੇ ਨੱਚ ਲੈ ਨੀ, ਭਾਬੀ ਬੋਲੀਆਂ ਪਾਵੇ। ਖੁੱਲ੍ਹ ਕੇ ਨੱਚ ਲੈ ਨੀ, ਤੇਰੀ ਭਾਬੀ ਬੋਲੀਆਂ ਪਾਵੇ। ਹੋਣੀ ਨਹੀਂ ਜ਼ਮਾਨਤ, ਆਪਾਂ ਮਿਲਾਂਗੇ ਤਰੀਕ ਤੇ। ਹੋਣੀ ਨਹੀਂ ਜ਼ਮਾਨਤ, ਆਪਾਂ ਮਿਲਾਂਗੇ ਤਰੀਕ ਤੇ। ਸੂਟ ਸਵਾਉਣਾ ਜੱਟਾ ਲੈ ਜਾਵੇ ਬੁਟੀਕ ਤੇ। ਸੂਟ ਸਵਾਉਣਾ ਜੱਟਾ ਅੱਜ ਲੈ ਜਾਵੇ ਬੁਟੀਕ ਤੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਵਟਣਾ ਮੁੰਡੇ ਦੀ ਦਾਦੀ ਨੇ, ਨੱਚ ਨੱਚ ਵਿਹੜਾ ਪੱਟਣਾ ਮੁੰਡੇ ਦੀ ਦਾਦੀ ਨੇ। ਊਠਾਂ ਵਾਲਿਆ ਊਠ ਲੱਦੇ ਨੇ ਬਠਿੰਡੇ ਨੂੰ, ਊਠਾਂ ਵਾਲਿਆ ਊਠ ਲੱਦੇ ਨੇ ਬਠਿੰਡੇ ਨੂੰ। ਲੀਜੀ ਬੀਜੀ ਲੈ ਦੇ, ਖੱਦਰ ਖਾਂਦਾ ਏ ਪਿੰਡੇ ਨੂੰ। ਲੀਜੀ ਬੀਜੀ ਲੈ ਦੇ, ਖੱਦਰ ਖਾਂਦਾ ਏ ਪਿੰਡੇ ਨੂੰ। ਸ਼ਾਦੀ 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 ਗਿੱਧਾ ਤਾਂ ਸਜਦਾ ਜੇ ਨੱਚੇ ਮੁੰਡੇ ਦੀ ਦਾਦੀ। ਗਿੱਧਾ ਤਾਂ ਸਜਦਾ ਨੱਚੇ ਮੁੰਡੇ ਦੀ ਦਾਦੀ। ਗਿੱਧਾ ਤਾਂ ਸਜਦਾ ਜੇ ਨੱਚੇ ਮੁੰਡੇ ਦੀ ਦਾਦੀ। ਦਾਦਕੀ ਕੁੜੀ ਨਿਕਲ ਚੱਲੀ ਕੱਛ 'ਚ ਲੈ ਕੇ ਰੱਸੇ। ਬਠਿੰਡੇ ਤੁਰੀ ਜਾਂਦੀ ਸੀ ਚੌਕੀਦਾਰ ਦੱਸੇ। ਬਠਿੰਡੇ ਤੁਰੀ ਜਾਂਦੀ ਸੀ ਚੌਕੀਦਾਰ ਦੱਸੇ।